ਜੀ, ਤੁਹਾਡੇ ਆਪਣੇ ਚੈਨਲ ਤੇ ਸਵਾਗਤ ਆ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਦਾਲ ਸਬਜ਼ੀ ਮਿਕਸ, ਸਾਰਾ ਕੁਛ ਇਹਦਾ ਆਪਾਂ ਇਹਦੇ ਵਿੱਚ ਕੱਟਿਆ ਜੀ। ਆਪਾਂ ਨੇ ਲਿਆ ਲੋਬੀਆ ਰਾਜਮਾਂਹ, ਸੋਇਆ ਦੇ ਬੀਜ, ਸੋਇਆ ਬੜੀਆਂ ਤੇ ਆਲੂ। ਇੱਧਰ ਆਪਾਂ ਨੇ ਲਏ ਨੇ ਜੀ ਕਸੂਰੀ ਮੇਥੀ ਹੈ, ਜੀਰਾ, ਨਾਰਮਲ ਨਮਕ, ਮਿਰਚ ਮਸਾਲੇ ਨੇ, ਹਰੀਆਂ ਤੇ ਲਾਲ ਮਿਰਚਾਂ ਨੇ, ਤੇ ਇੱਧਰ ਆਪਾਂ ਨੇ ਲਈ ਹੈ ਜੀ ਕੱਚੀ ਹਲਦੀ। ਹਾਂਜੀ, ਆਪਾਂ ਜੀ ਇਹਦੀ ਬਣਾਵਾਂਗੇ ਮਿਕਸ ਸਬਜ਼ੀ ਬਣਾ ਰਹੇ ਹਾਂ, ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ, ਬਣਾਉਣੇ ਆ। ਤੇ ਆਪਾਂ ਇਹਨੂੰ ਬਣਾਵਾਂਗੇ ਜੀ ਕੁੱਕਰ ਦੇ ਵਿੱਚ। ਕੁੱਕਰ ਦੇ ਵਿੱਚ ਆਪਾਂ ਨੇ ਤੇਲ ਰੱਖਿਆ ਹੈ ਗਰਮ, ਤੇਲ ਆਪਣਾ ਗਰਮ ਹੋ ਚੁੱਕਿਆ। ਆਪਾਂ ਬਣਾਉਣੇ ਆ ਜੀ ਹੁਣ ਸਬਜ਼ੀ। ਆਪਾਂ ਪਾ ਦਾਂਗੇ ਜੀ ਜੀਰਾ। ਹੁਣ ਆਪਾਂ ਪਾ ਦਾਂਗੇ ਜੀ ਲੰਬੇ ਲੰਬੇ ਕੱਟੇ ਹੋਏ ਪਿਆਜ਼। ਲਗਾਤਾਰ ਹਿਲਾਉਂਦੇ ਹੋਏ ਜੀ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਪਕਾ ਲਾਂਗੇ। ਆਪਾਂ ਜੀ ਪਿਆਜ਼ਾਂ ਨੂੰ ਲੰਬੇ ਲੰਬੇ ਕੱਟਿਆ, ਤੁਸੀਂ ਜਿਸ ਹਿਸਾਬ ਨਾਲ ਤੁਹਾਨੂੰ ਠੀਕ ਲੱਗੇ ਉਸ ਤਰ੍ਹਾਂ ਦੇ ਪਿਆਜ਼ ਤੁਸੀਂ ਕੱਟ ਸਕਦੇ ਹੋ, ਗ੍ਰਾਈਂਡ ਵੀ ਕਰ ਸਕਦੇ ਹੋ ਤੇ ਚੌਪਰ ਦੇ ਵਿੱਚ ਚੌਪ ਵੀ ਕਰ ਸਕਦੇ ਹੋ ਜੀ। ਪਹਿਲਾਂ ਆਪਾਂ ਪਾ ਰਹੇ ਹਾਂ ਜੀ ਹਲਦੀ, ਜਿਹੜੀ ਕੱਚੀ ਆਪਾਂ ਨੇ ਪੱਟੀ ਸੀ। ਆਪਾਂ ਪਾ ਰਹੇ ਹਾਂ ਜੀ ਗਰਮ ਮਸਾਲਾ ਤੇ ਨਮਕ ਪਾ ਲਿਆ ਆਪਾਂ ਨੇ। ਨਾਲੇ ਆਪਾਂ ਪਾ ਦਾਂਗੇ ਜੀ ਕਸੂਰੀ ਮੇਥੀ। ਨਾਲੇ ਆਪਾਂ ਹਰੀਆਂ ਲਾਲ ਜਿਹੜੀ ਮਿਰਚਾਂ ਕੱਟੀਆਂ ਸੀ ਉਹ ਪਾ ਤੀਆਂ। ਸਬਜ਼ੀ ਇਹਨੂੰ ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅੱਜ ਤਾਂ ਬਹੁਤ ਮੀਂਹ ਪੈ ਗਿਆ, ਇੰਨਾ ਮੀਂਹ ਆਪਣਾ ਕਦੇ ਨਹੀਂ ਪਿਆ ਅੱਗੇ।
ਅੱਜ ਝੁੱਟੀ ਨਾਲ ਲਾ ਰਿਹਾ ਹੁੰਦਾ।
ਪਹਿਲਾਂ ਤਾਂ ਸਵੇਰੇ ਧੁੱਪ ਨਿਕਲ ਆਈ ਸੀ। ਥੋੜ੍ਹਾ ਜਿਹਾ ਆਪਾਂ ਜੀ ਮਸਾਲੇ ਦੇ ਵਿੱਚ ਪਾ ਲਿਆ ਪਾਣੀ। ਥੋੜ੍ਹੀ ਜਿਹੀ ਆਪਾਂ ਜੀ ਦੇਗੀ ਮਿਰਚ ਪਾ ਰਹੇ ਹਾਂ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਨੇ ਕਰਤੀ ਮਿਕਸ। ਆਪਣੇ ਤੜਕੇ ਦੀ ਜੀ ਸ਼ਾਈਨਿੰਗ ਬਹੁਤ ਵਧੀਆ ਆ ਰਹੀ ਹੈ। ਸਬਜ਼ੀ ਆਪਣੀ ਸਾਰੀ ਜੀ ਤੜਕੇ ਤੇ ਹੀ ਹੁੰਦੀ ਹੈ, ਵੀ ਜਿੰਨਾ ਵਧੀਆ ਆਪਣਾ ਤੜਕਾ ਹੋਊਗਾ ਉਨੀ ਵਧੀਆ ਆਪਣੀ ਸਬਜ਼ੀ ਹੋਊ। ਭੱਜ ਗਈ ਲਾਈਟ।
ਆ ਜਾਂਦੀ ਹੈ।
ਚਾਰ ਕਣੀਆਂ ਪੈਂਦੀਆਂ ਨਹੀਂ ਜਦੇ ਮੀਂਹ, ਲਾਈਟ ਭੱਜ ਜਾਂਦੀ।
ਮੇਰੇ ਤਾਂ ਥੋੜੀ ਜਿਹੀ ਬੂੰਦੀ ਆ ਪਈ ਆ, ਬਸ ਬੜੇ ਵੇਲੇ ਆ ਪਈ।
ਹੁਣ ਆਪਾਂ ਪਾ ਦਾਂਗੇ ਜੀ ਵਿੱਚ ਇਹਦੇ ਸਾਰਾ ਸਮਾਨ ਜਿਹੜਾ ਆਪਾਂ ਨੇ ਇਕੱਠਾ ਕਰਕੇ ਰੱਖਿਆ। ਇਹਦੇ ਵਿੱਚ ਆਪਾਂ ਪਾਇਆ ਜੀ ਲੋਬੀਆ, ਰਾਜਮਾਂਹ, ਸੋਇਆ ਦੇ ਬੀਜ, ਸੋਇਆ ਬੜੀਆਂ ਅਤੇ ਆਲੂ। ਸਾਰਾ ਸਮਾਨ ਆਪਾਂ ਨੇ ਮਿਕਸ ਕਰਕੇ ਪਾਤਾ ਜੀ। ਆਪਾਂ ਰਾਜਮਾਂਹ ਅਤੇ ਆਲੂਆਂ ਨੂੰ ਜੀ ਦੋ ਚਾਰ ਕੁ ਮਿੰਟ ਵਾਸਤੇ ਪਹਿਲਾਂ ਬੋਇਲ ਕਰ ਲਿਆ ਸੀਗਾ। ਬੜੀਆਂ ਵੀ ਵਿੱਚ ਨਾਲੇ ਬੋਇਲ ਕਰ ਲਈਆਂ ਸੀ। ਹੁਣ ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਆਪਾਂ ਜੀ ਪਾਣੀ ਐਡ ਕਰ ਦਾਂਗੇ, ਕੜਛੀ ਕੁ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਇੱਕ ਕੌਲੀ ਪਾਣੀ ਦੀ ਐਡ ਕਰਤੀ, ਦੋ ਕੁ ਕੜਛੀਆਂ ਪਾਣੀ ਦੀ ਆਪਾਂ ਨੇ ਪਹਿਲਾਂ ਪਾਈਆਂ ਸੀ। ਸਾਰੀ ਸਬਜ਼ੀ ਨੂੰ ਆਪਾਂ ਕੜਛੀ ਚੰਗੀ ਤਰ੍ਹਾਂ ਵਿੱਚ ਫੇਰਦੇ ਹੋਏ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਆਪਾਂ ਜੀ ਇਹਦੇ ਤਿੰਨ ਵਿਸਲ ਵਜਾਵਾਂਗੇ। ਹਾਂਜੀ, ਆਪਣੀ ਜੀ ਮਿਕਸ ਸਬਜ਼ੀ ਬਣ ਕੇ ਤਿਆਰ ਆ। ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਸਰਵ ਕਰ ਲਾਂਗੇ। ਆਪਾਂ ਜੀ ਚਾਰ ਕੁ ਵਿਸਲ ਵਜਾਈਆਂ ਨੇ, ਬਹੁਤ ਵਧੀਆ ਬਣ ਗਈ ਜੀ ਆਪਣੀ ਦਾਲ। ਮਿਕਸ ਕਰਕੇ ਬਣਾਉਂਦੇ ਆ ਜੀ ਫਿਰ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਆਪਾਂ ਪਹਿਲਾਂ ਵੀ ਕਈ ਵਾਰੀ ਬਣਾਈ ਹੈ ਜੀ, ਵੀਡੀਓ ਨਹੀਂ ਸੀ ਪਾਈ। ਸੋਚਿਆ ਵੀ ਚਲੋ ਇਸ ਵਾਰ ਆਪਾਂ ਨਾਲ ਵੀਡੀਓ ਵੀ ਕਰਾਂਗੇ ਸ਼ੇਅਰ। ਉੱਧਰਲੀ ਸਾਈਡ ਤੋਂ ਜੀ ਹਨੇਰਾ ਜਿਹਾ ਪੈਂਦਾ ਸੀ, ਆਪਾਂ ਚਾਨਣੇ ਕਰਕੇ ਦਿਖਾਉਂਦੇ ਹਾਂ। ਵਿੱਚੇ ਲੋਬੀਆ, ਵਿੱਚੇ ਰਾਜਮਾਂਹ, ਵਿੱਚੇ ਹੀ ਸੋਇਆ ਬੜੀਆਂ, ਵਿੱਚੇ ਹੀ ਪਾ ਲਏ ਸੀ ਆਲੂ। ਆਪਾਂ ਸਬਜ਼ੀ ਨੂੰ ਸਾਰੀ ਨੂੰ ਜੀ ਇੱਕ ਫਰਾਈ ਪੈਨ ਦੇ ਵਿੱਚ ਕੱਢ ਲਾਂਗੇ।
ਹਾਂਜੀ, ਆਪਣੀ ਜੀ ਲੋਬੀਆ ਰਾਜਮਾਂਹ ਸੋਇਆ ਦੇ ਬੀਜ, ਸੋਇਆ ਬੜੀਆਂ ਤੇ ਆਲੂ ਦੀ ਮਿਕਸ ਸਬਜ਼ੀ ਬਣ ਕੇ ਤਿਆਰ ਹੈ ਜੀ। ਕਈ ਵਾਰੀ ਨਾ ਆਪਾਂ ਦਾਲਾਂ ਸਬਜ਼ੀਆਂ ਜੇ ਖਾ ਕੇ ਜੀ ਆਪਣਾ ਮਨ ਜਿਹਾ ਅੱਕਿਆ ਹੁੰਦਾ, ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਆਪਾਂ ਕੋਈ ਅਲੱਗ ਤਰ੍ਹਾਂ ਦੀ ਸਬਜ਼ੀ ਬਣਾਈਏ ਜੀ। ਅਸੀਂ ਵੀ ਅੱਜ ਉਸੇ ਤਰ੍ਹਾਂ ਬਣਾਈ ਹੈ ਜੀ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਦੀ ਸਬਜ਼ੀ ਬਣਾਇਓ, ਟਰਾਈ ਕਰਿਓ ਤੇ ਫਿਰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਸਬਜ਼ੀ ਕਿਵੇਂ ਬਣੀ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ, ਸਾਰੇ ਭੈਣ ਭਰਾ ਖੁਸ਼ ਰਹਿਣ ਜੀ, ਹੱਸਦੇ ਵਸਦੇ ਰਹਿਣ ਜੀ। ਜਿਹੜੇ ਨਵੇਂ ਭੈਣ ਭਰਾ ਆਪਣੇ ਨਾਲ ਜੁੜੇ ਨੇ ਜੀ, ਅੱਜ ਪਹਿਲੀ ਵਾਰੀ ਆਪਣੀ ਵੀਡੀਓ ਦੇਖਦੇ ਨੇ ਜੀ, ਉਹ ਵੀ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ। ਆਪਣੇ ਵਿਊ ਬਹੁਤ ਘੱਟ ਆਉਂਦੇ ਨੇ ਜੀ। ਹਾਂਜੀ, ਆਪਾਂ ਜੀ ਆਹ ਜਿਹੜੇ ਸੋਇਆ ਦੇ ਬੀਜ ਨੇ, ਇਹ ਵੀ ਵਿੱਚ ਸਬਜ਼ੀ ਦੇ ਵਿੱਚ ਪਾਏ ਸੀ ਰਾਜਮਾਹਾਂ ਦੇ ਨਾਲ। ਇਹ ਵੀ ਆਪਾਂ ਜੀ ਪਹਿਲਾਂ ਕਾਫੀ ਟਾਈਮ ਭਿਉਂ ਕੇ ਰੱਖਤੇ ਸੀ, ਦੋ ਤਿੰਨ ਘੰਟੇ। ਰਾਜਮਾਂਹ ਵੀ ਭਿਉਂ ਕੇ ਰੱਖਤੇ ਸੀ। ਫਿਰ ਇਹਨਾਂ ਨੂੰ ਸਾਰਿਆਂ ਨੂੰ ਜੀ ਆਪਾਂ ਪੰਜ ਕੁ ਮਿੰਟ ਵਾਸਤੇ ਸਾਰਿਆਂ ਨੂੰ ਹੀ ਆਪਾਂ ਨੇ ਬੋਇਲ ਕਰ ਲਿਆ ਸੀਗਾ। ਬੋਇਲ ਕਰਕੇ ਫਿਰ ਆਪਾਂ ਨੇ ਤੜਕਾ ਲਾ ਕੇ ਬਣਾਈ ਸੀ ਸਬਜ਼ੀ। ਤੇ ਆਲੂ ਵੀ, ਬੜੀਆਂ ਵੀ। ਹਾਂਜੀ, ਲੋਬੀਆ ਰਾਜਮਾਂਹ ਸੋਇਆ ਦੇ ਬੀਜ, ਸੋਇਆ ਬੜੀਆਂ ਤੇ ਆਲੂ, ਸਾਰਿਆਂ ਨੂੰ ਆਪਾਂ ਨੇ ਪੰਜ ਕੁ ਮਿੰਟ ਵਾਸਤੇ ਬੋਇਲ ਕਰ ਲਿਆ ਸੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।